ਇਹ ਹੀ ਆ ਸਾਡਾ ਛੋਟਾ।
ਬਾਪੂ ਜੀ, ਕੀ ਕਹਿਣਾ ਚਾਹੁੰਦੇ ਜਿਹੜੇ ਸੰਸਥਾ ਵੱਲੋਂ ਤੁਹਾਡੀ ਹੈਲਪ ਕਰ ਰਹੇ ਆ?
ਬਹੁਤ ਵਧੀਆ ਜੀ।
ਇਹ ਕੋਈ ਸਰਕਾਰੀ ਬੰਦੇ ਆਏ ਤੁਹਾਨੂੰ ਕੋਈ ਸਮਾਨ ਦੇਣ? ਸਰਕਾਰ ਵੱਲੋਂ ਕੋਈ ਮਦਦ?
ਕੋਈ ਨਹੀਂ।
ਇਹ ਕੌਣ, ਪਿੰਡਾਂ ਵਾਲੇ ਦੇ ਰਹੇ ਆ?
ਹਾਂਜੀ, ਪਿੰਡਾਂ।
ਇਹ ਬਾਹਰੋਂ ਲੋਕੀ ਆ ਕੇ ਦੇ ਰਹੇ?
ਹਾਂਜੀ।
ਤੇ ਕਿਹਨਾਂ ਦਾ ਫਰਜ਼ ਬਣਦਾ ਸਮਾਨ ਦੇਣਾ?
ਗਵਰਨਮੈਂਟ ਦਾ।
ਤੇ ਗਵਰਨਮੈਂਟ ਕਿੱਥੇ ਗਈ?
ਉਹ ਕੀ ਪਤਾ ਕਿੱਥੇ ਗਈ।
ਤੇ ਜਦੋਂ ਵੋਟਾਂ ਲੈਣ ਆਉਂਦੇ ਉਦੋਂ?
ਉਦੋਂ ਤਾਂ ਹੱਥ ਜੋੜਦੇ ਆ ਜੀ।
ਤੇ ਫਿਰ ਤੁਸੀਂ ਕੀ ਕਹਿਣਾ ਹੁਣ ਜਦੋਂ ਵੋਟਾਂ ਲੈਣੇ ਆਉਣਗੇ?
ਹੁਣ ਅਸੀਂ ਮੋੜਨਾ ਹੀ ਆ ਇੱਥੋਂ ਫਿਰ, ਤੇ ਜਦੋਂ ਸਾਡੀ ਹਾਜਤ ਨਹੀਂ ਕਰਨੀ ਤਾਂ ਫਿਰ ਕੀ ਕਰਨਾ ਅਸੀਂ? ਫਿਰ ਸਰਕਾਰ ਨੂੰ ਕੀ ਕਰਨਾ?
ਬੰਨ ਵੱਜੇ ਨਾ ਦਰਿਆ ਇੱਧਰ ਖਿੰਡ ਜਾਣਾ, ਮਤਾਪੁਰ ਅਲੱਗ ਹੋ ਜਾਣਾ, ਇਹ ਅਲੱਗ ਹੋ ਜਾਣਾ। ਜੇ ਇਹਨ ਮੁੱਦਾ ਬੰਨ ਵੱਜੇ, ਪਾਣੀ ਨਹੀਂ ਇੱਥੇ ਆਊਗਾ।
ਪਾਣੀ ਆਉਂਦਾ ਹੀ ਨਹੀਂ ਫਿਰ, ਬਹੁਤ ਤੰਗ ਆ।
ਬਾਕੀ ਚਲੋ ਇਹ ਤਾਂ ਪਾਣੀ ਸਰਕਾਰਾਂ ਜਨਤਾ ਸੇਵਾ ਕਰ ਰਹੀ ਆ, ਹੁਣ ਫਸਿਆਂ ਰੁੜਿਆਂ ਨੂੰ ਤਾਂ ਕਰਨੀ ਪੈਣੀ ਆ।
BMS church Tilowal.
ਕੀ ਕਹਿਣਾ ਚਾਹੁੰਦੇ ਆ ਜੀ?
ਬਸ ਕਹਿਣਾ ਕੀ ਆ ਜੀ, ਇਹ ਤਾਂ ਕੁਦਰਤੀ ਆਫਤ ਆਈ ਆ।
ਚਲੋ ਚਲੋ ਚਲੋ।
ਕੁਦਰਤ ਦਾ ਕਰੋਪ ਜੋ ਆਇਆ, ਪਾਣੀ ਪਿਆ ਆ, ਹੁਣ ਇਹ ਲੋਕ ਲਾਚਾਰ ਆ।
ਅੱਜ ਚੌਥੇ ਦਿਨ ਪਾਣੀ ਆ ਗਿਆ।
ਔਰ ਚਲੋ ਪਰਮੇਸ਼ਰ ਨੇ ਕਿਰਪਾ ਕੀਤੀ ਆ ਸਾਡੇ ਤੇ, ਜੋ ਸਾਨੂੰ ਸਹਿਯੋਗ ਭਰਾਵਾਂ ਦਾ ਮਿਲਦਾ ਉਹਦੇ ਮੁਤਾਬਕ ਅਸੀਂ ਸੇਵਾ ਕਰ ਰਹੇ ਹਾਂ। ਪਰਮੇਸ਼ਰ ਕਰਾਉਣ ਵਾਲਾ, ਅਸੀਂ ਕੌਣ ਆ? ਕਰਨ ਵਾਲਾ ਪਰਮੇਸ਼ਰ ਆ।
ਕਿਹੜੀ ਜਗ੍ਹਾ ਤੋਂ ਆਏ?
ਅਸੀਂ ਟਾਂਡਾ ਹਲਕੇ ਤੋਂ, ਪਿੰਡ ਟਿੱਲੂਵਾਲ ਖੁੰਗਣਾ।
ਤੈਨੂੰ ਕੋਈ ਜ਼ਿਆਦਾ।
ਉਹ ਗੋਡਿਆਂ ਗਿੱਟਿਆਂ ਤੇ ਮਰ ਜਾਂਦੀ।
ਕਿਹੜੀ ਐਨਜੀਓ ਹੈਗੀ?
ਹਾਂਜੀ।
ਕਿਹੜੀ ਐਨਜੀਓ?
ਕੋਈ ਐਨਜੀਓ ਨਹੀਂ ਭਾਜੀ, ਬਸ ਸੇਵਾ ਕਰਨ ਆ ਰਹੇ ਆ। ਆਰਜੇ ਫਿਜ਼ੀਓ ਕੇਅਰ ਸਾਡਾ ਕਲੀਨਿਕ ਹੈ, ਨਾਲ ਆਪਾਂ Free to Serve India pastor Balwant ji ਦੇ ਨਾਲ ਜੁੜੇ ਹੋਏ ਹਾਂ। ਉਹ ਜਿੱਥੇ ਸਾਨੂੰ ਹੁਕਮ ਲਾਉਂਦੇ ਆ, ਉੱਥੇ ਆਪਾਂ ਪਹੁੰਚ ਜਾਈਦਾ ਸੇਵਾ ਲਈ। ਬਸ ਮਾਨਵਤਾ ਦੀ ਸੇਵਾ ਹੀ ਐਨਜੀਓ ਆ ਆਪਣੀ।
ਹਾਂਜੀ, ਕੀ ਦੇਣਾ ਚਾਹੁੰਦੇ? ਹਾਂਜੀ, ਆਪਣੇ ਨੂੰ ਮੈਸੇਜ ਪਬਲਿਕ ਨੂੰ ਦੇਣਾ ਚਾਹੁੰਦੇ ਆਪ ਜਿਹੜੇ?
ਤੇ ਪਬਲਿਕ ਨੂੰ ਇਹ ਦੇਣਾ ਚਾਹੁੰਦੇ ਆ ਕਿ ਇਹ ਸਾਡੇ ਭਰਾ ਨੇ, ਇਹ ਔਖੀ ਘੜੀ ਦੇ ਵਿੱਚ ਫਸੇ ਹੋਏ ਨੇ। ਆਓ ਰਲ ਕੇ ਇਹਨਾਂ ਦਾ ਸਾਥ ਦਈਏ, ਥੋੜਾ ਥੋੜਾ ਵੀ ਹਮਲਾ ਮਾਰੀਏ ਤੇ ਇਹਨਾਂ ਦਾ ਵੀ ਅਸੀਂ ਕੁਝ ਥੋੜਾ ਜਿਹਾ ਇਹਨਾਂ ਨੂੰ ਇੱਕ ਚੰਗੇ ਰਾਹ ਨੂੰ ਲੈ ਚਲੀਏ, ਕਿਉਂਕਿ ਹਾਲਾਤ ਆਪਾਂ ਦੇਖ ਹੀ ਰਹੇ ਆ। ਬੀਜੀ ਹੁਣਾਂ ਦੇ ਦੇਖੋ ਪੈਰਾਂ ਦੇ ਉੱਤੇ ਅਲਰਜੀ, ਪੈਰ ਗਲੇ ਹੋਏ ਨੇ ਵਿੱਚੋਂ ਪਾਣੀ ਦੇ ਵਿੱਚ, ਪਾਣੀ ਘਰਾਂ 'ਚ ਫਿਰ ਚੁੱਕਿਆ ਆ। ਹੈਂ, ਬੜੇ ਟਾਈਮ ਦੇ ਵਿੱਚ ਇਹ ਮਾੜੇ ਟਾਈਮ ਦੇ ਵਿੱਚ ਇਹ ਗੁਜ਼ਰ ਰਹੇ ਆ। ਘਰ ਵੀ ਇਦਾਂ ਦੇ ਆ, ਤੁਹਾਨੂੰ ਦੇਖ ਰਹੇ ਆ ਤੁਸੀਂ ਆਲਾ ਦੁਆਲਾ ਹਨਾ, ਉਹਦੇ ਵਿੱਚ ਸਮੱਸਿਆ ਆ ਰਹੀ ਆ ਤੇ ਸਾਨੂੰ ਸਾਰਿਆਂ ਨੂੰ ਹੌਲਾ ਮਾਰਨਾ ਚਾਹੀਦਾ। ਜਿਹੜੇ ਵੀ ਮੇਰੇ ਵੀਰ ਭਾਈ ਸੇਵਾ ਕਰਨਾ ਚਾਹੁੰਦੇ ਆ, ਇੱਥੇ ਆਉਣ, ਇਹਨਾਂ ਨੂੰ ਆ ਕੇ ਸਹਾਰਾ ਬਣਨ ਇਹਨਾਂ ਦਾ। ਬਸ ਇਹੀ ਮੈਸੇਜ ਹੈ।
ਧੰਨਵਾਦ।